ਸੰਗ ਪੂਜੀਐ ਸ਼੍ਰੀ ਬ੍ਰਹਮਾ ਵਿਸ਼ਨੂੰ ਮਹੇਸ਼। ਗੁਰੂ ਦਾਸੋਂ ਕਾ ਦਾਸ ਹੂੰ, ਜੀ ਮੋਰੇ ਅੰਗ ਸੰਗ ਰਹੋ ਹਮੇਸ਼। ਮਈਆ ਮੋਰੀ ਅੰਗ ਸੰਗ ਰਹੋ ਹਮੇਸ਼। ਤੂੰ ਹੀ ਤਾਣਾ, ਤੂੰ ਹੀ ਪਾਣਾ, ਸਭ ਕਿਛ ਮੇਰਾ ਤੂੰ। ਕਹੇ ਹੁਸੈਨ ਫਕੀਰ ਨਿਮਾਣਾ, ਕਹੇ ਹੁਸੈਨ ਫਕੀਰ ਸਾਈਂ ਦਾ, ਮੈਂ ਨਾਹੀ ਸਭ ਤੂੰ। ਸਾਈਂ ਸਭ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਜੂਦ ਆ ਜੀ Pind Hawara Kalan ਦੇ ਵਿੱਚ। ਦੱਸ ਦਈਏ ਕਿ ਇੱਥੇ ਇੱਕ ਸਿੰਘਾਂ ਸਹੀਦਾਂ ਦਾ ਸਥਾਨ ਹੈ, ਜਿਸ ਥਾਂ ਤੇ ਹਰੇਕ ਸਾਲ ਸਾਲਾਨਾ ਮੇਲਾ ਕਰਵਾਇਆ ਜਾਂਦਾ ਹੈ।
ਸੰਗਤ ਸਿੰਘ ਨੂੰ ਕਲਗੀ ਦਿੱਤੀ ਬਾਜਾਂ ਵਾਲੇ ਨੇ। ਸੰਗਤ ਸਿੰਘ ਨੂੰ ਕਲਗੀ ਦਿੱਤੀ ਬਾਜਾਂ ਵਾਲੇ ਨੇ।
ਧੰਨ ਤੂੰ ਸਤਿਗੁਰ ਮੇਰੇ, ਇਹ ਕੀ ਖੇਡ ਰਚਾਏ।
ਸੰਗਤ ਸਿੰਘ ਨੂੰ ਕਲਗੀ ਨੇ ਵਾਲੇ ਨੇ।
ਸੰਗਤ ਸਿੰਘ ਨੂੰ ਕਲਗੀ
ਦਿੱਤੀ ਬਾਜਾਂ ਵਾਲੇ ਨੇ।
ਧੰਨ ਤੂੰ ਸਤਿਗੁਰ
ਮੇਰੇ, ਇਹ ਕੀ ਖੇਡ ਰਚਾਏ।
ਤੇਰਾ ਸਤਿਗੁਰ ਦੇ ਨਾਲ
ਬਾਬਾ ਸਿੰਘ ਪਿਆਰਾ, ਤੇਰਾ ਸਤਿਗੁਰ ਦੇ ਨਾਲ ਬਾਬਾ ਸਿੰਘ ਪਿਆਰੇ ਦਾ।
ਦਿੱਤੀ ਮੈਂ ਸਰਕਾਰੀ
ਸਤਿਗੁਰ ਪਿਆਰਾ।
ਹੁਕਮ ਪੰਥ ਨੇ
ਕਰਤਾ ਇੱਥੋਂ ਜਾਣੇ ਦਾ, ਜਾਣੇ ਦਾ।
ਹੁਕਮ ਪੰਥ ਨੇ
ਕਰਤਾ ਇੱਥੋਂ ਜਾਣੇ ਦਾ।
ਤਾੜੀ ਮਾਰ ਬੰਤ ਜੀ ਸਤਿਗੁਰ
ਚੱਲੇ ਪਾਏ।
ਤਾੜੀ ਮਾਰ ਚਹਿਲ ਜੀ ਸਤਿਗੁਰ
ਚੱਲੇ ਪਾਏ।
ਮਾਣ ਕਰਦੇ ਹੋ, ਹੋਰ ਬਾਈ ਜੀ ਮਾਣ ਕਰਦੇ ਹੋ ਪਾਤਸ਼ਾਹ।
ਹਾਂ, ਬੋਲੋ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਇਹ ਭਾਈ ਸਿੰਘਾਂ ਸ਼ਹੀਦਾਂ ਦਾ ਸਥਾਨ ਆ, Pind Hawara Kallan.
ਵਾਹਿਗੁਰੂ ਜੀ ਕੀ ਫਤਿਹ।
ਇਹ ਇੱਥੇ ਦਸਵੀਂ ਦਾ ਦਿਹਾੜਾ ਵੀ ਮਨਾਉਂਦੇ ਤੇ 25 ਤਰੀਕ ਨੂੰ ਭੰਡਾਰਾ ਵੀ ਹੁੰਦਾ।
ਇਹ ਇਸ ਸਾਲ ਕਿੰਨਵਾਂ ਭੰਡਾਰਾ ਇਸ ਸਥਾਨ ਦਾ ਜੀ?
ਸਥਾਨ ਹੈਗਾ 10ਵਾਂ 12ਵਾਂ ਭੰਡਾਰਾ ਜੀ।
ਕਿਹਨਾਂ ਵੱਲੋਂ ਸਹਿਯੋਗ ਕੀਤਾ ਜਾਂਦਾ ਇਸ ਕਿੱਥੋਂ ਕਿੱਥੋਂ ਪਹੁੰਚਦੀਆਂ ਨੇ ਸੰਗਤਾਂ ਜੀ?
ਇਹ ਸੰਗਤਾਂ ਵੱਲੋਂ। ਇਹ ਜਿੱਥੇ ਜਿੱਥੇ ਤੱਕ ਸੰਗਤਾਂ ਗਈਆਂ ਪਿੰਡ ਦੀਆਂ, ਉੱਥੇ ਤੱਕ ਆਉਂਦੀਆਂ ਨੇ।
ਕੀ ਲੱਗਦਾ ਵੀ ਜਿਹੜੇ ਲੋਕ ਇਸ ਪਿੰਡ ਤੋਂ ਮਤਲਬ ਬਾਹਰ ਕਿਤੇ ਹੋਰ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਵਸ ਗਏ ਨੇ, ਉਹ ਲੋਕ ਆਉਂਦੇ ਨੇ ਜ਼ਿਆਦਾਤਰ?
ਹਾਂਜੀ, ਹਾਂਜੀ, ਹੋਰ ਵੀ ਆਉਂਦੇ ਨੇ, ਜਿਨ੍ਹਾਂ ਦਾ ਭਲਾ ਹੁੰਦਾ ਉਰੇ ਸੰਗਤ ਦਾ, ਉਹ ਆਉਂਦੇ ਨੇ।
ਤੇ ਹੋਰ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ, ਇਸ ਸਥਾਨ ਦੀ ਕੀ ਮਾਨਤਾ ਕੀ ਹੈ ਜ਼ਿਆਦਾ?
ਇਹ ਮਾਨਤਾ ਇਹ ਪਹਿਲਾਂ ਤੇ ਹੀ ਸਿੰਘ ਸ਼ਹੀਦਾਂ ਦੇ ਇੱਥੇ ਟਿੱਬਿਆਂ ਚੋਂ ਕੱਢੇ ਸੀ ਅਸੀਂ। ਇੱਥੇ ਆਪਣੇ ਕਿਆ ਕਹਿੰਦੇ ਆ, ਪਿੰਡ ਨਿੱਘਰ ਗਿਆ ਸੀ, ਉਹਨਾਂ ਦੇ ਪਹਿਲਾਂ ਦੇ ਉਰੇ ਚਾਰਦੇ ਹੁੰਦੇ ਤੇ।
ਆਬਾਦ ਕਦੋਂ ਦਾ ਹੋਇਆ ਇਹ ਜੀ? ਆਬਾਦ ਹੁਣ ਦੁਬਾਰੇ ਮਤਲਬ?
ਆਬਾਦ ਹੋ ਗਏ ਜੀ, 90 ਸਾਲ ਹੋ ਗਏ ਜੀ ਇਹਨੂੰ ਆਬਾਦ।
ਅੱਛਾ, ਫਿਰ ਪਹਿਲਾਂ ਤੁਹਾਡੇ ਤੋਂ ਪਹਿਲਾਂ ਕਿਹੜੇ ਸੇਵਾ ਕਰਦੇ ਸੀ ਇੱਥੇ, ਕੌਣ ਕਰਦਾ?
ਸੇਵਾ ਵੈਸੇ ਇੱਕ ਨੇ ਚੱਲਦੀ ਸੀ ਸੇਵਾ ਜੀ।
ਅੱਛਾ, ਕੋਈ ਮਤਲਬ ਗੱਦੀ ਨਸ਼ੀਨ ਕੋਈ ਨਹੀਂ ਸੀ ਅੱਛਾ ਜੀ, ਹੁਣ ਸੰਗਤਾਂ ਨੂੰ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਇਸ ਸਥਾਨ ਦੇ ਨਾਲ ਜੋੜਿਆ ਜਾ ਰਿਹਾ ਸੰਗਤਾਂ ਨੂੰ?
ਕਿਸੇ ਕੋਲ ਵੀ। ਹਾਂਜੀ, ਹਾਂਜੀ।
ਕਿੰਨੀ ਕੁ
ਇਹ ਜਿਹਦਾ ਭਲਾ ਹੁੰਦਾ ਜੀ, ਉਹ ਆਪੇ ਆਉਂਦੀ ਆ ਉਰੇ ਸੰਗਤ, ਆਪੇ ਮੱਥਾ ਟੇਕ ਕੇ ਆਪਣਾ ਜਿਹੜਾ ਵੀ ਚੜ੍ਹਾ ਚੜ੍ਹਾਵਾ ਹੁੰਦਾ ਜੀ, ਉਰੇ ਦਾਨ ਕਰਕੇ ਪੁੰਨ ਕਰਕੇ ਜਾਂਦੇ।
ਤੇ ਜਦੋਂ ਹੁਣ ਇਹ ਸਾਲਾਨਾ ਤੁਸੀਂ ਇਹ ਮੇਲਾ ਕਰਾਉਂਦੇ ਹੋ, ਕੀ ਕੀ ਪ੍ਰੋਗਰਾਮ ਕਰਵਾਇਆ ਜਾਂਦਾ ਜੀ?
ਉਰੇ ਜਲੇਬੀਆਂ ਦਾ ਵੀ ਭੰਡਾਰਾ ਕਰਦੇ ਜੀ 25 ਤਰੀਕ ਨੂੰ। ਤੇ ਸਕੂਲ ਵਾਲੇ ਬੱਚਿਆਂ ਵੱਲੋਂ ਜਾਣੀ ਕਿ ਜਿਹੜਾ ਪਹਿਲਾਂ ਦੇ ਪਿੱਛੇ ਦੇ ਉਹ ਚਲਾਇਆ ਹੋਇਆ ਭੰਡਾਰਾ ਚੌਲਾਂ ਦਾ ਲੰਗਰ, ਉਹ ਜਾਂ ਪੇਪਰ ਹੁੰਦੇ ਆ ਬੱਚਿਆਂ ਦੇ, ਜਦ ਭੰਡਾਰਾ ਚੌਲਾਂ ਦਾ ਕਰਾਇਆ ਜਾ ਰਿਹਾ।
ਹਾਂ ਜੀ, 31 ਮਾਰਚ ਨੂੰ।
31 ਮਾਰਚ ਨੂੰ।
ਹਾਂਜੀ, 31 ਮਾਰਚ ਨੂੰ। ਤੇ ਉਹਦੇ ਬਾਅਦ ਜਿਹੜਾ ਵੀ ਕੋਈ ਡਿਸ਼ ਤਿਆਰ ਹੁੰਦਾ ਜੀ, ਉਹ ਤਿਆਰ ਅਸੀਂ ਕਰਾਉਂਦੇ ਆ ਉਹਦੇ 10ਵੀਂ ਨੂੰ, ਪਰ ਪੂਰਾ ਭਰਦੇ ਹੀ ਭਰਦੇ ਆ 10ਵੀਂ।
ਹਰੇਕ 10ਵੀਂ ਨੂੰ?
ਹਾਂ, ਹਰੇਕ 10ਵੀਂ ਭਰਦੇ।
ਸਾਡੇ ਨਾਲ ਇੱਥੋਂ ਦੇ ਪ੍ਰਬੰਧਕ ਸੇਵਾਦਾਰ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਬਾਈ ਜੀ, ਕੀ ਨਾਂ ਜੀ ਆਪਣਾ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਦਿਓ ਜਾਣਕਾਰੀ ਇਸ ਸਥਾਨ ਬਾਰੇ ਤੇ ਅੱਜ ਦੇ ਮੇਲੇ ਦੇ ਬਾਰੇ।
ਸਭ ਤੋਂ ਪਹਿਲਾਂ ਮੈਂ ਸਾਰੀ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਬਾਰੇ ਮੈਂ ਜਾਣਕਾਰੀ ਜੋ ਦੇਣ ਜਾ ਰਿਹਾ, ਉਹ ਸੁਣਨਾ ਜੀ ਧਿਆਨ ਨਾਲ ਜੀ। ਇਹ ਜੋ ਸਥਾਨ ਹੈ, ਇਹ ਬਹੁਤ ਪੁਰਾਣੇ ਸਮੇਂ ਤੋਂ ਇੱਥੇ ਕਿ ਮਿੱਟੀ ਦੇ ਜਿਹੜੇ ਟਿੱਬੇ ਆ, ਬਹੁਤ ਵੱਡੇ ਵੱਡੇ ਟਿੱਬੇ ਹੁੰਦੇ ਤੇ ਜਿਹੜੇ ਸਾਡੇ ਲੋਕ ਨੇ ਨਗਰ ਦੇ, ਉਹ ਇੱਧਰ ਇਸ ਜਗ੍ਹਾ ਦੇ ਵੱਲ ਆਉਣ ਤੋਂ ਡਰਦੇ ਸਨ। ਜੰਗਲ ਏਰੀਆ ਸੀ ਇਹ। ਉਹਦੇ ਵਿੱਚੋਂ ਜਦੋਂ ਵੀ ਜਿੱਦਾਂ ਜਿੱਦਾਂ ਇਹ ਸਮੇਂ ਦੇ ਮੁਤਾਬਕ ਖੁਦਾਈ ਹੁੰਦੀ ਗਈ, ਮਿੱਟੀ ਦੇ ਜਿਹੜੇ ਟਿੱਬੇ ਚੱਕ ਹੁੰਦੇ ਗਏ, ਤਾਂ ਉਹਨਾਂ ਦੇ ਵਿੱਚੋਂ ਇਹ ਸਥਾਨ ਹੈ ਜਿਹੜਾ ਸਿੰਘਾਂ ਸ਼ਹੀਦਾਂ ਦਾ, ਇਹ ਪ੍ਰਗਟ ਹੋਇਆ ਹੈ। ਉਸ ਤੋਂ ਬਾਅਦ ਵਿੱਚ ਜਿਹੜੇ ਸਾਡੇ ਪੂਰਵਜ ਸਨ, ਪੁਰਾਣੇ ਬਜ਼ੁਰਗ ਸਨ, ਉਹਨਾਂ ਵੱਲੋਂ ਜਿਹੜੀ ਇਹਨਾਂ ਦੀ ਮਹਾਨਤਾ ਉਹ ਸ਼ੁਰੂ ਕੀਤੀ ਗਈ। ਜਦੋਂ ਉਹਨਾਂ ਨੇ ਮਾਨਤਾ ਸ਼ੁਰੂ ਕੀਤੀ ਗਈ ਤਾਂ ਉਹਨਾਂ ਵੱਲੋਂ ਜੋ ਵੀ ਮੰਗਿਆ ਜਾਂਦਾ ਵਾ, ਉਹ ਸਮੇਂ-ਸਮੇਂ ਅਨੁਸਾਰ ਉਹਨਾਂ ਦੀਆਂ ਜਿਹੜੀਆਂ ਮੰਗੀਆਂ ਮੁਰਾਦਾਂ ਉਹ ਪੂਰੀਆਂ ਹੁੰਦੀਆਂ ਗਈਆਂ। ਐਸੇ ਤਰ੍ਹਾਂ ਉਹਨਾਂ ਦੇ ਵੱਲੋਂ ਚਲਾਏ ਗਏ ਇਸ ਮਾਰਗ ਨੂੰ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹ ਵੀ ਉਹਨਾਂ ਦੇ ਚਲਾਏ ਹੋਏ ਰਸਤੇ ਦੇ ਉੱਤੇ ਚੱਲਣ ਲੱਗੀ। ਜਦੋਂ ਵੀ ਕੋਈ ਵੀ ਮਤਲਬ ਘਰ ਦੇ ਵਿੱਚ ਕੋਈ ਨਵੀਂ ਮੱਝ ਜਾਂ ਪਸ਼ੂ ਖਰੀਦਿਆ ਜਾਂਦਾ ਹੈ, ਜਾਂ ਫਿਰ ਉਹ ਸਮਾਂਤ ਪਰ ਆਉਂਦਾ ਹੈ ਜਾਂ ਉਹ ਸੂੰਦਾ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਦੁੱਧ, ਦਹੀਂ ਤੇ ਦੇਸੀ ਘਿਓ ਉਸ ਤੋਂ ਤਿਆਰ ਕਰਕੇ ਦਹੀਂ ਤੋਂ।